ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਵਾਗਤ ਕਰਦੀ ਹਾਂ ਤੁਹਾਡਾ lucky and Mannat Kashyap vlog ਦੇ ਵਿੱਚ। ਤੇ ਇਹ ਟਾਈਮ ਸ਼ਾਮ ਦਾ ਸੀ ਤੇ ਆਪਾਂ ਸ਼ਾਮ ਨੂੰ ਬਣਾ ਰਹੇ ਸੀ ਸੋਇਆ ਚਾਪ ਦੀ ਸਬਜ਼ੀ ਤੇ ਉਹਦਾ ਮਸਾਲਾ ਥੋੜ੍ਹਾ ਗਾੜ੍ਹਾ ਹੀ ਰੱਖਣਾ ਪੈਂਦਾ। ਇਸ ਟਾਈਮ ਮਸਾਲੇ ਨੂੰ ਭੁੰਨ ਰਹੇ ਸੀ ਆਪਾਂ। ਬਾਅਦ 'ਚ ਆਪਾਂ ਇਹ ਸੋਇਆ ਚਾਪ ਜਿਹੜੀ ਉਬਾਲ ਕੇ ਫਿਰ ਆਪਾਂ ਤਲ ਲਈ ਸੀ। ਉਹ ਤੋਂ ਬਾਅਦ ਦਹੀਂ, ਚਾਟ ਮਸਾਲਾ ਤੇ ਦੇਗੀ ਮਿਰਚ ਪਾ ਕੇ ਉਹਦੇ 'ਚ ਇਹਨੂੰ ਛੱਡ ਦਿੱਤਾ ਤਾਂ ਜੋ ਇਹ ਜਿਹੜੇ ਮਸਾਲੇ ਆ ਚੰਗੀ ਤਰ੍ਹਾਂ ਇਹਦੇ 'ਚ ਰਮ ਜਾਣ ਤੇ ਇਹਦਾ ਟੇਸਟ ਦੋ ਗੁਣਾ ਵੱਧ ਜਾਂਦਾ ਹੈ। ਤੇ ਇਹ ਸਬਜ਼ੀ ਸਾਡੇ ਘਰ ਬਹੁਤ ਚਾਅ ਕੇ ਖਾਂਦੇ ਨੇ ਸਾਰੇ ਤੇ ਇਹ ਸਬਜ਼ੀ ਸਵਾਦ ਵੀ ਬਹੁਤ ਲੱਗਦੀ ਹੈ। ਤੇ ਉਸ ਤੋਂ ਬਾਅਦ ਫਿਰ ਮੈਂ ਬਣਾਉਣਾ ਸੀ ਮੂੰਗ ਦੀ ਦਾਲ ਦਾ ਹਲਵਾ। ਤੇ ਮੂੰਗ ਦੀ ਦਾਲ ਮੈਂ ਪਾਈਆ ਮੰਗਾਈ ਸੀ, ਉਹਦੇ ਚੋਂ ਬਸ ਥੋੜ੍ਹੀ ਜਿਹੀ ਅੱਧੀ ਕੌਲੀ ਛੋਟੀ ਭਿਓਈ ਹੈ। ਤੇ ਪਹਿਲਾਂ ਆਪਾਂ ਬਣਾ ਕੇ ਥੋੜ੍ਹੀ ਦਾ ਦੇਖਾਂ ਕਿਵੇਂ ਦਾ ਬਣਦਾ ਹੈ। ਤੇ ਇਹ ਪ੍ਰਸਾਦ ਬਹੁਤ ਟੇਸਟੀ ਹੁੰਦਾ ਹੈ। ਤੇ ਆਪਾਂ ਸਬਜ਼ੀ ਬਣਾ ਲਈ, ਉਸ ਤੋਂ ਬਾਅਦ ਆਪਾਂ ਦੇਸੀ ਘੀ 'ਚ ਬਣਾਵਾਂਗੇ, ਲੋਹੇ ਦੀ ਕੜਾਹੀ ਦੇ ਵਿੱਚ ਬਣਾਵਾਂਗੇ, ਕਿ ਲੋਹੇ ਦੇ ਕੜਾਹੀ ਦੇ ਵਿੱਚ ਕੋਈ ਵੀ ਚੀਜ਼ ਬਣਾਵੇ ਤੇ ਟੇਸਟੀ ਜ਼ਿਆਦਾ ਹੀ ਹੁੰਦਾ ਹੈ ਉਹਦੇ 'ਚ। ਤੇ ਦੇਸੀ ਘੀ ਪਾ ਕੇ ਆਪਾਂ ਗਰਮ ਕਰਨਾ ਧਰ ਦਿੱਤਾ ਤੇ ਇਹਦੇ 'ਚ ਆਪਾਂ ਥੋੜ੍ਹੀ ਜਿਹੀ ਪਹਿਲਾਂ ਪਾਵਾਂਗੇ ਸੂਜੀ। ਜੇ ਆਪਾਂ ਨੇ ਇੱਕ ਕੌਲੀ ਮੂੰਗ ਦੀ ਦਾਲ ਦੀ ਲਈ ਹੈ ਤਾਂ ਇਹ ਅੱਧੀ ਕੌਲੀ ਲੈਣੀ ਹੈ। ਅੱਧੀ ਕੌਲੀ ਆਪਾਂ ਸੂਜੀ ਦੀ ਲੈ ਕੇ ਆਪਾਂ ਇਹਦੇ 'ਚ ਭੁੰਨਾਂਗੇ, ਸੋਰੀ, ਦੇਸੀ ਘੀ ਦੇ ਵਿੱਚ, ਜਦੋਂ ਤੱਕ ਇਹਦੇ 'ਚ ਖੁਸ਼ਬੂ ਨਾ ਆਵੇ ਅਤੇ ਬਰਾਊਨ, ਹਲਕੀ ਹਲਕੀ ਭੂਰੀ ਨਾ ਹੋਣ ਲੱਗ ਜਾਵੇ, ਤਦ ਤੱਕ ਭੁੰਨਣੀ ਹੈ। ਤੇ ਇਹ ਪ੍ਰਸਾਦ ਹੈ ਨਾ, ਮੈਂ ਕਿਤੇ ਖਾਇਆ ਸੀ ਤੇ ਮੈਨੂੰ ਜਦੋਂ ਦਾ ਨਾ ਇਹਦਾ ਟੇਸਟ ਇੰਨਾ ਵਧੀਆ ਲੱਗਿਆ ਤੇ ਫਿਰ ਕਿਸੇ ਨੂੰ ਪੁੱਛਣੇ ਦੀ ਤਾਂ ਅੱਜ ਕੱਲ੍ਹ ਲੋੜ ਨਹੀਂ ਪੈਂਦੀ ਕਿ ਯੂਟਿਊਬ 'ਤੇ ਜੋ ਮਰਜ਼ੀ ਸਿੱਖ ਲਓ ਕੁਕਿੰਗ ਦਾ, ਤੇ ਬਹੁਤ ਜ਼ਿਆਦਾ ਹੈਲਪ ਕਰਦੀ ਹੈ ਜੀ। ਯੂਟਿਊਬ ਤੋਂ ਹੈਲਪ ਮਿਲਦੀ ਹੈ ਖਾਸ ਕਰ ਸਾਰੀਆਂ ਭੈਣਾਂ ਨੂੰ। ਜਿਹੜੀ ਚੀਜ਼ ਨਹੀਂ ਬਣਾਉਣੀ ਆਉਂਦੀ, ਆਪਾਂ ਆਰਾਮ ਨਾਲ ਸਿੱਖ ਲੈਂਦੇ ਹਾਂ। ਜਿਹੜੀ ਇਹ ਦਾਲ ਸੀ ਮੈਂ ਪੀਸ ਲਈ ਸੀ, ਪੀਸ ਕੇ ਉਹਨੂੰ ਐਨ ਬਰੀਕ ਕਰ ਲਿਆ ਸੀ। ਸੂਜੀ ਭੁੰਨ ਗਈ ਸੀ, ਉਹ ਤੋਂ ਬਾਅਦ ਫਿਰ ਮੈਂ ਦਾਲ ਪਾ ਦਿੱਤੀ। ਤੇ ਫਿਰ ਇਹਨੂੰ ਜਦੋਂ ਆਪਾਂ ਦਾਲ ਪਾਉਣੀ ਆ ਤਾਂ ਗੈਸ ਬੰਦ ਏ ਕਰ ਲੈਣਾ। ਤੇ ਫਿਰ ਇਹ ਚੰਗੀ ਤਰ੍ਹਾਂ ਮੈਂ ਮਿਕਸ ਕਰ ਲਈ। ਹੁਣ ਘੱਟ ਆਂਚ 'ਤੇ ਹੀ ਆਪਾਂ ਨੇ ਇਹਨੂੰ ਬਣਾਉਣਾ ਹੈ, ਜਦੋਂ ਤੱਕ ਇਹ ਮਿਸ਼ਰਣ ਜਿਹੜਾ ਦੋਏ ਚੀਜ਼ਾਂ ਮਿਕਸ ਕੀਤੀ ਹੋਈਆਂ ਨੇ, ਜਦੋਂ ਤੱਕ ਇਹ ਘੀ ਨਾ ਛੱਡ ਦੇਣ, ਉਦੋਂ ਤੱਕ ਆਪਾਂ ਨੇ ਇਹਨੂੰ ਫੇਰਦੇ ਰਹਿਣਾ। ਤੇ ਜੇ ਆਪਾਂ ਫੇਰਨਾ ਬੰਦ ਕਰ ਦਿੱਤਾ ਤਾਂ ਇਹ ਨੀਚੇ ਲੱਗ ਜਾਊਗਾ। ਤੇ ਇਹਦੇ 'ਚ ਟਾਈਮ ਜ਼ਿਆਦਾ ਹੀ ਲੱਗਿਆ। ਪਹਿਲਾਂ ਜਿਹੜੇ ਦੂਏ ਪ੍ਰਸ਼ਾਦ ਬਣਾਉਂਦੇ ਹਾਂ ਆਪਾਂ, ਉਹਨਾਂ 'ਚ ਇੰਨਾ ਟਾਈਮ ਨਹੀਂ ਲੱਗਦਾ ਜਿੰਨਾ ਟਾਈਮ ਮੈਨੂੰ ਇਸ 'ਚ ਲੱਗਿਆ, ਕਿਉਂਕਿ ਪਹਿਲਾਂ ਮੈਂ ਇਹ ਜੋ ਗਰਮ ਪਾਣੀ ਕੀਤਾ ਸੀ ਨਾ, ਇਹਦੇ 'ਚ ਆਪਾਂ ਨੇ ਲੱਡੂਆਂ ਦਾ ਰੰਗ, ਜੋ ਫੂਡ ਕਲਰ ਹੁੰਦੇ ਨੇ ਰੈੱਡ, ਹਰੇ, ਯੈਲੋ, ਉਹ ਮਿਕਸ ਕਰ ਦਿੱਤੇ ਸੀ। ਕਲਰ ਪਾ ਕੇ ਤਾਂ ਇਹਦਾ ਕਲਰ ਵਧੀਆ ਲੱਗਦਾ ਹੈ। ਵੈਸੇ ਤਾਂ ਜੇ ਐਵੇਂ ਹੀ ਬਣਾਈਏ ਨਾ, ਇਹਦਾ ਕੋਈ ਕਲਰ ਨਹੀਂ ਆਉਂਦਾ ਤੇ ਦੇਖਣ 'ਚ ਵੀ ਨਹੀਂ ਚੰਗਾ ਲੱਗਦਾ ਹੈ। ਤੇ ਇਹ ਦੋਏ ਕਲਰ ਮੇਰੇ ਕੋਲ ਪਏ ਸੀ, ਜਿਵੇਂ ਮੈਂ ਵੀਡੀਓ 'ਚ ਦੇਖੇ ਸੀ, ਜਿਹਦੇ ਉਹਨਾਂ ਨੇ ਦੱਸਿਆ ਸੀ ਕਿ ਫੂਡ ਕਲਰ ਪਾ ਕੇ ਟੇਸਟ, ਕਲਰ ਵੀ ਅੱਛਾ ਹੋ ਜਾਂਦਾ ਹੈ, ਨਾਲੇ ਦੇਖਣ 'ਚ ਵੀ ਟੇਸਟੀ ਲੱਗਦਾ ਹੈ। ਤੇ ਉਹ ਤੋਂ ਬਾਅਦ ਫਿਰ ਮੇਰੇ ਕੋਲ ਮਾਵਾ ਨਹੀਂ ਸੀ, ਜਿਵੇਂ ਇਹਦੇ 'ਚ ਮਾਵਾ ਮਿਕਸ ਕਰਦੇ ਨੇ, ਮੇਰੇ ਕੋਲ ਨਹੀਂ ਸੀ। ਆਪਾਂ ਨੇ ਦੁੱਧ ਮਿਕਸ ਕੀਤਾ ਇਹਦੇ 'ਚ, ਕਿਉਂਕਿ ਵੈਸੇ ਤਾਂ ਇਹ ਮਾਵੇ ਨਾਲ ਬਹੁਤ ਟੇਸਟੀ ਬਣਦਾ ਹੈ, ਪਰ ਦੁੱਧ ਪਾ ਕੇ ਵੀ ਆਪਾਂ ਨੇ ਕੋਸ਼ਿਸ਼ ਕੀਤੀ ਸੀ ਤਾਂ ਇਹ ਬਹੁਤ ਵਧੀਆ ਬਣਿਆ ਦੁੱਧ ਪਾ ਕੇ ਵੀ, ਤੇ ਟੇਸਟੀ ਲੱਗਿਆ ਸਾਨੂੰ ਸਾਰਿਆਂ ਨੂੰ।
ਤੇ ਦੇਖੋ ਜੀ, ਕਿੰਨਾ ਸੋਹਣਾ ਬਣ ਗਿਆ ਐਨ, ਜਿਵੇਂ ਤਾਂ ਮੈਂ ਭਾਲਦੀ ਸੀ ਦਾਣੇਦਾਰ, ਉਵੇਂ ਦਾ ਹੀ ਬਣਿਆ ਤੇ ਸਾਰਿਆਂ ਨੂੰ ਬਹੁਤ ਪਸੰਦ ਆਇਆ ਇਹ। ਤੇ ਜਿਵੇਂ ਮੈਂ ਕੋਸ਼ਿਸ਼ ਸੋਚ ਰਹੀ ਸੀ ਕਿ ਉਹ ਬਣਨਾ ਹੈ, ਸ਼ੁਕਰ ਕਰ ਉੱਦਾਂ ਦਾ ਹੀ ਬਣ ਗਿਆ। ਤੇ ਅੱਗੇ ਪਿੱਛੇ ਫਿਰ ਆਪਾਂ ਆਰਾਮ ਨਾਲ ਬਣਾ ਲਿਆਂਗੇ ਉਹਨੂੰ। ਇੱਕ ਵਾਰ ਤਾਂ ਟਰਾਈ ਕਰਕੇ ਦੇਖਿਆ ਸੀ, ਲੇਕਿਨ ਇਹ ਟੇਸਟੀ ਬਣਿਆ ਬਹੁਤ। ਉਹ ਤੋਂ ਬਾਅਦ ਫਿਰ ਆਪਾਂ ਨੇ lucky ਦਾ ਲਗਵਾਉਣਾ ਸੀ ਇੰਜੈਕਸ਼ਨ। lucky ਦੇ ਇੰਜੈਕਸ਼ਨ ਵੀ ਬਹੁਤ ਜ਼ਰੂਰੀ ਸੀ ਜਿਹੜੇ ਲਵਾਉਣੇ ਆ lucky ਦੇ। ਓਏ lucky!
Lucky!
दूध पीछे ले बस ये रस्से।
Lucky.
जा।
नहीं निकलता, नहीं निकलने का नहीं तो।
ओए।
ला दिया मैंने, परा हो जा।
मैं मारूंगा अभी।
लवाओ, लवाओ।
हाँ। मरता नहीं? मर जाएगा।
नहीं मरता, कोई नहीं, कुछ नहीं।
Lucky ਦਾ ਇੰਜੈਕਸ਼ਨ ਜਦੋਂ ਲੱਗਿਆ ਨਾ, lucky ਬਹੁਤ ਰੋਇਆ। ਪਹਿਲਾਂ ਤਾਂ ਇਹ ਕਾਬੂ ਦੇ ਵਿੱਚ ਹੀ ਨਹੀਂ ਆਇਆ ਸੀ। ਤੇ ਇਹ ਇੰਜੈਕਸ਼ਨ ਬਹੁਤ ਜ਼ਰੂਰੀ ਹੁੰਦੇ ਨੇ ਜਿਨ੍ਹਾਂ ਨੇ ਪੈਟ ਰੱਖੇ ਹੋਏ ਨੇ। 6 ਮਹੀਨੇ ਬਾਅਦ ਲੱਗਦਾ ਹੈ, ਸਾਲ ਬਾਅਦ ਲੱਗਦਾ ਹੈ। ਰੈਬਿਸ਼ ਵਾਲੇ ਵੀ ਹੁੰਦੇ ਨੇ, ਦੂਜੇ ਵੀ ਹੁੰਦੇ ਨੇ। ਤੇ ਇਹ ਸਾਡੀ ਜ਼ਿੰਮੇਦਾਰੀ ਬਣਦੀ ਹੈ ਕਿ ਟਾਈਮ ਟਾਈਮ ਸਿਰ ਆਪਣੇ ਜੋ ਵੀ ਪੈਟ ਪਾਲੇ ਹੋਏ ਨੇ, ਉਹਨਾਂ ਦੀ ਵੀ ਉਹਨਾਂ ਲਈ ਵੀ ਇਹ ਟੀਕੇ ਠੀਕ ਨੇ ਜਿਹੜੇ ਕੋਈ ਘਰ ਦੇ ਵਿੱਚ ਆਉਂਦਾ ਹੈ, ਕਈ ਵਾਰ ਕੋਈ ਕੱਟ ਲੈਂਦਾ ਹੈ ਕੁਛ, ਤਾਂ ਇਹ ਡਰ ਨਹੀਂ ਰਹਿੰਦਾ ਕਿ ਆਪਣੇ ਪੈਟ ਨੂੰ ਟੀਕੇ ਪੂਰੇ ਨਹੀਂ ਲੱਗੇ ਹੋਏ। ਤੇ ਇਹ ਵੀਡੀਓ ਅਗਲੇ ਦਿਨ ਸੀ, ਬੱਚਿਆਂ ਨੇ ਜਾਣਾ ਸਕੂਲ 'ਚ, ਬੱਚਿਆਂ ਦੀ ਸੀ ਐਕਟੀਵਿਟੀ ਤੇ ਬੱਚੇ ਆਪਣਾ ਉਹਦਾ ਸਮਾਨ ਤਿਆਰ ਕਰ ਰਹੇ ਸੀ। ਕਿਸੇ ਨੂੰ ਸੈਲਡ ਲੈ ਜਾਣਾ ਸੀ, ਕਿਸੇ ਨੂੰ ਕੁਛ, ਕਿਸੇ ਨੂੰ ਕੁਛ, ਤੇ ਤਿੰਨਾਂ ਦੀ ਅਲੱਗ-ਅਲੱਗ ਚੀਜ਼ਾਂ ਬਣਨੀਆਂ ਸੀ ਅੱਜ। ਚਲੋ ਅਸੀਂ ਇਹ ਸੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ ਜੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮਿਲਾਂਗੇ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ ਜੀ ਸਾਰਿਆਂ ਨੂੰ ਮੇਰੇ ਵੱਲੋਂ ਬਾਏ ਬਾਏ।